ਬਹੁਤ ਜ਼ਿਆਦਾ ਵਧੀਆ ਜੀ, ਬਲੈਕੀਆ ਟੂ ਬਹੁਤ ਕਮਾਲ ਦੀ ਮੂਵੀ ਹੈ, ਜ਼ਰੂਰ ਦੇਖ ਕੇ ਆਉਣੀ ਚਾਹੀਦੀ ਹੈ ਜੀ।
ਤੇ ਇੱਕ ਸੰਦੇਸ਼ ਵੀ ਦਿੰਦੀ ਹੈ ਨਸ਼ਿਆਂ ਦੇ ਖਿਲਾਫ ਕਿਤੇ ਨਾ ਕਿਤੇ।
ਜੀ ਜੀ ਸੰਦੇਸ਼ ਤਾਂ ਰੋਜ਼ ਸਾਰੇ ਹੀ ਦਿੰਦੇ ਆ, ਪਰ ਅ, ਅ, ਪਰ ਦੇਖੋ, ਸਿਨੇਮਾ ਇੱਕ ਮਾਧਿਅਮ ਹੈ, ਇੱਕ ਸੇਧ ਦੇਣ ਵਾਲੀ ਗੱਲ ਹੁੰਦੀ ਹੈ। ਇਹਦੇ ਵਿੱਚ ਦੇਖਦੇ ਆ ਤਾਂ ਤਾਂ ਅ, ਬਹੁਤ ਤਾਦਾਦ ਦੇ ਵਿੱਚ ਲੋਕ ਦੇਖਦੇ ਆ, ਹਨਾ, ਬਹੁਤ ਜ- ਜਿਹੜੇ ਯੰਗਸਟਰਸ ਹੈ ਉਹਨੂੰ ਫੋਲੋ ਬਹੁਤ ਕਰਦੇ ਆ ਦੇਵ ਨੂੰ, ਤਾਂ ਮੈਂ ਸਮਝਦਾ ਸੇਧ ਡੈਫੀਨਿਟਲੀ ਸੇਧ ਮਿਲੂਗੀ ਜੀ।
ਤੇ ਦੇਵ ਖਰੌੜ ਦੀ ਐਕਟਿੰਗ ਬਾਰੇ ਕੀ ਕਹਿਣਾ ਚਾਹੋਗੇ? ਬਾ ਕਮਾਲ ਹੈ।
ਸਿਰੇ ਚਿੱਬ ਕੱਢ ਤੇ ਚਿੱਬ ਕੱਢ ਤੇ ਉਹਦੀ ਵਾਲੇ ਪਾਸੇ ਨੂੰ ਕੋਈ ਹੈ ਨਹੀਂ, ਉਹਦੇ ਤੋੜ ਹੀ ਹੈ ਨਹੀਂ ਉਹਦਾ ਕੋਈ।
ਤੇ ਪੰਜਾਬ ਦੇ ਸ਼ੇਰ ਵੀ ਤਿਆਰ ਨੇ ਮੈਦਾਨ ਵਿੱਚ।
ਹਾਂਜੀ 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 ਬਾਬਾ ਕਿਰਪਾ ਕਰੇ, ਕੱਲ੍ਹ ਤੇ ਪਰਸੋਂ ਮੈਚ ਹੈ ਜੀ।
ਤੇ ਜੇਕਰ ਬਿੰਨੂ ਜੀ ਆਪਾਂ ਤੁਹਾਡੇ ਪ੍ਰੋਜੈਕਟਸ ਦੀ ਗੱਲ ਕਰੀਏ, ਕਿੱਦਾਂ ਦੀ ਫਿਲਮਾਂ ਲੈ ਕੇ ਆ ਰਹੇ ਹੋ? ਕਾਈਂਡ ਆਫ ਸਰਪ੍ਰਾਈਜ਼ ਹੋਗਾ ਦੋ ਹਜ਼ਾਰ ਚੌਵੀ ਵਾਲਾ।
ਮੈਂ ਫਿਲਹਾਲ ਤਾਂ ਬਲੈਕੀਆ ਟੂ ਲੈ ਕੇ ਆਇਆ ਜੀ, ਬਲੈਕੀਆ ਟੂ ਦੇਖ ਕੇ ਆਓ, ਉਦੋਂ ਬਾਅਦ ਆਪਾਂ ਆਪਣੇ ਵਾਲੇ ਵੀ ਗੱਲਾਂ ਕਰਾਂਗੇ ਜੀ।
ਤੇ ਹੁਣ ਕਿੱਦਾਂ ਦੇ ਐਕਸਪੈਕਟੇਸ਼ਨਸ ਕੀ ਨੇ ਫਿਲਮ ਨੂੰ ਲੈ ਕੇ ਅੱਗੇ ਆਉਣ ਵਾਲੇ ਦਿਨਾਂ 'ਚ? ਕੱਲ੍ਹ ਰਿਲੀਜ਼ ਹੈ ਫਿਲਮ।
ਜੀ ਭਾਈ ਵਾਹਿਗੁਰੂ ਵਾਹਿਗੁਰੂ ਕਿਰਪਾ ਕਰਨ, ਬਹੁਤ ਵੱਡੀ ਓਪਨਿੰਗ ਲੱਗੇ। ਵਾਹਿਗੁਰੂ ਅੱਗੇ ਅਰਦਾਸ ਹੈ ਮੇਰੇ ਦਿਲੋਂ ਵੀ ਬਹੁਤ ਵੱਡੀ ਓਪਨਿੰਗ ਲੱਗੇ, ਕਿਉਂਕਿ ਵੱਖਰਾ ਸਿਨੇਮਾ ਦੇਖਣ ਨੂੰ ਮਿਲਿਆ ਔਰ ਅ, ਹਿੰਦੀ ਦੇ ਕੱਦ ਦੀ, ਅ, ਹਿੰਦੀ ਦੇ ਜਿੱਦਾਂ ਸਿਨੇਮਾ ਹੈਗਾ ਉਸ ਕੱਦ ਦੀ ਫਿਲਮ ਬਣਾਈ ਹੈ ਇਹਨਾਂ ਨੇ।
ਆਪਣੇ ਭਰਾ ਦੇਵ ਖਰੌੜ ਨੂੰ ਕਿੰਨੇ ਨੰਬਰ ਦੋਗੇ ਐਕਟਿੰਗ ਵਿੱਚ ਜੇ ਗੱਲ ਕਰੀਏ?
ਮੈਂ ਤਾਂ ਮੇਰਾ ਬੱਸ ਚੱਲੇ ਮੈਂ ਸੌ ਚੋਂ ਹਜ਼ਾਰ ਦੇਣ ਵਾਲਾ, ਮੇਰਾ ਛੋਟਾ ਭਰਾ ਹੈ ਔਰ ਵਾਕਈ ਬਹੁਤ ਕਮਾਲ ਕੀਤਾ ਉਹਨੇ, ਬਹੁਤ ਵਧੀਆ ਕੀਤਾ।
ਤੇ ਜਾਂਦੇ ਜਾਂਦੇ ਬਲੈਕੀਆ ਟੂ ਬਾਰੇ ਕੀ ਕਹਿਣਾ ਕਹਿਣਾ ਚਾਹੋਗੇ?
ਚੜ੍ਹਦੀਆਂ ਕਲਾ ਚ ਐਂਡ ਮੇਰੇ ਵੱਲੋਂ ਤਾਂ ਬਹੁਤ ਸਾਰੀਆਂ ਦੁਆਵਾਂ, ਬਹੁਤ ਸਾਰਾ ਪਿਆਰ ਸਾਰੀ ਟੀਮ ਨੂੰ, ਜਿੰਨੇ ਵੀ ਜਿਨ੍ਹਾਂ ਨੇ ਵੀ ਕੰਮ ਕੀਤਾ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਇੰਨਾ ਸੋਹਣਾ ਕੰਮ ਕੀਤਾ। ਐਂਡ ਵਾਹਿਗੁਰੂ ਅੱਗੇ ਅਰਦਾਸ ਵੀ ਇਹ ਸੁਪਰ ਡੁਪਰ ਹਿੱਟ ਹੋਵੇ ਮੇਰੇ ਭਰਾ ਦੀ ਮੂਵੀ। ਬਹੁਤ ਜ਼ਿਆਦਾ ਵਧੀਆ ਜੀ, ਬਲੈਕੀਆ ਟੂ ਬਹੁਤ ਕਮਾਲ ਦੀ ਮੂਵੀ ਹੈ, ਜ਼ਰੂਰ ਦੇਖ ਕੇ ਆਉਣੀ ਚਾਹੀਦੀ ਹੈ ਜੀ।
ਤੇ ਇੱਕ ਸੰਦੇਸ਼ ਵੀ ਦਿੰਦੀ ਹੈ ਨਸ਼ਿਆਂ ਦੇ ਖਿਲਾਫ ਕਿਤੇ ਨਾ ਕਿਤੇ।
ਜੀ ਜੀ ਸੰਦੇਸ਼ ਤਾਂ ਰੋਜ਼ ਸਾਰੇ ਹੀ ਦਿੰਦੇ ਆ, ਪਰ ਅ, ਅ, ਪਰ ਦੇਖੋ, ਸਿਨੇਮਾ ਇੱਕ ਮਾਧਿਅਮ ਹੈ, ਇੱਕ ਸੇਧ ਦੇਣ ਵਾਲੀ ਗੱਲ ਹੁੰਦੀ ਹੈ। ਇਹਦੇ ਵਿੱਚ ਦੇਖਦੇ ਆ ਤਾਂ ਤਾਂ ਅ, ਬਹੁਤ ਤਾਦਾਦ ਦੇ ਵਿੱਚ ਲੋਕ ਦੇਖਦੇ ਆ, ਹਨਾ, ਬਹੁਤ ਜ- ਜਿਹੜੇ ਯੰਗਸਟਰਸ ਹੈ ਉਹਨੂੰ ਫੋਲੋ ਬਹੁਤ ਕਰਦੇ ਆ ਦੇਵ ਨੂੰ, ਤਾਂ ਮੈਂ ਸਮਝਦਾ ਸੇਧ ਡੈਫੀਨਿਟਲੀ ਸੇਧ ਮਿਲੂਗੀ ਜੀ।
ਤੇ ਦੇਵ ਖਰੌੜ ਦੀ ਐਕਟਿੰਗ ਬਾਰੇ ਕੀ ਕਹਿਣਾ ਚਾਹੋਗੇ? ਬਾ ਕਮਾਲ ਹੈ।
ਸਿਰੇ ਚਿੱਬ ਕੱਢ ਤੇ ਚਿੱਬ ਕੱਢ ਤੇ ਉਹਦੀ ਵਾਲੇ ਪਾਸੇ ਨੂੰ ਕੋਈ ਹੈ ਨਹੀਂ, ਉਹਦੇ ਤੋੜ ਹੀ ਹੈ ਨਹੀਂ ਉਹਦਾ ਕੋਈ।
ਤੇ ਪੰਜਾਬ ਦੇ ਸ਼ੇਰ ਵੀ ਤਿਆਰ ਨੇ ਮੈਦਾਨ ਵਿੱਚ।
ਹਾਂਜੀ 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 ਬਾਬਾ ਕਿਰਪਾ ਕਰੇ, ਕੱਲ੍ਹ ਤੇ ਪਰਸੋਂ ਮੈਚ ਹੈ ਜੀ।
ਤੇ ਜੇਕਰ ਬਿੰਨੂ ਜੀ ਆਪਾਂ ਤੁਹਾਡੇ ਪ੍ਰੋਜੈਕਟਸ ਦੀ ਗੱਲ ਕਰੀਏ, ਕਿੱਦਾਂ ਦੀ ਫਿਲਮਾਂ ਲੈ ਕੇ ਆ ਰਹੇ ਹੋ? ਕਾਈਂਡ ਆਫ ਸਰਪ੍ਰਾਈਜ਼ ਹੋਗਾ ਦੋ ਹਜ਼ਾਰ ਚੌਵੀ ਵਾਲਾ।
ਮੈਂ ਫਿਲਹਾਲ ਤਾਂ ਬਲੈਕੀਆ ਟੂ ਲੈ ਕੇ ਆਇਆ ਜੀ, ਬਲੈਕੀਆ ਟੂ ਦੇਖ ਕੇ ਆਓ, ਉਦੋਂ ਬਾਅਦ ਆਪਾਂ ਆਪਣੇ ਵਾਲੇ ਵੀ ਗੱਲਾਂ ਕਰਾਂਗੇ ਜੀ।
ਤੇ ਹੁਣ ਕਿੱਦਾਂ ਦੇ ਐਕਸਪੈਕਟੇਸ਼ਨਸ ਕੀ ਨੇ ਫਿਲਮ ਨੂੰ ਲੈ ਕੇ ਅੱਗੇ ਆਉਣ ਵਾਲੇ ਦਿਨਾਂ 'ਚ? ਕੱਲ੍ਹ ਰਿਲੀਜ਼ ਹੈ ਫਿਲਮ।
ਜੀ ਭਾਈ ਵਾਹਿਗੁਰੂ ਵਾਹਿਗੁਰੂ ਕਿਰਪਾ ਕਰਨ, ਬਹੁਤ ਵੱਡੀ ਓਪਨਿੰਗ ਲੱਗੇ। ਵਾਹਿਗੁਰੂ ਅੱਗੇ ਅਰਦਾਸ ਹੈ ਮੇਰੇ ਦਿਲੋਂ ਵੀ ਬਹੁਤ ਵੱਡੀ ਓਪਨਿੰਗ ਲੱਗੇ, ਕਿਉਂਕਿ ਵੱਖਰਾ ਸਿਨੇਮਾ ਦੇਖਣ ਨੂੰ ਮਿਲਿਆ ਔਰ ਅ, ਹਿੰਦੀ ਦੇ ਕੱਦ ਦੀ, ਅ, ਹਿੰਦੀ ਦੇ ਜਿੱਦਾਂ ਸਿਨੇਮਾ ਹੈਗਾ ਉਸ ਕੱਦ ਦੀ ਫਿਲਮ ਬਣਾਈ ਹੈ ਇਹਨਾਂ ਨੇ।
ਆਪਣੇ ਭਰਾ ਦੇਵ ਖਰੌੜ ਨੂੰ ਕਿੰਨੇ ਨੰਬਰ ਦੋਗੇ ਐਕਟਿੰਗ ਵਿੱਚ ਜੇ ਗੱਲ ਕਰੀਏ?
ਮੈਂ ਤਾਂ ਮੇਰਾ ਬੱਸ ਚੱਲੇ ਮੈਂ ਸੌ ਚੋਂ ਹਜ਼ਾਰ ਦੇਣ ਵਾਲਾ, ਮੇਰਾ ਛੋਟਾ ਭਰਾ ਹੈ ਔਰ ਵਾਕਈ ਬਹੁਤ ਕਮਾਲ ਕੀਤਾ ਉਹਨੇ, ਬਹੁਤ ਵਧੀਆ ਕੀਤਾ।
ਤੇ ਜਾਂਦੇ ਜਾਂਦੇ ਬਲੈਕੀਆ ਟੂ ਬਾਰੇ ਕੀ ਕਹਿਣਾ ਕਹਿਣਾ ਚਾਹੋਗੇ?
ਚੜ੍ਹਦੀਆਂ ਕਲਾ ਚ ਐਂਡ ਮੇਰੇ ਵੱਲੋਂ ਤਾਂ ਬਹੁਤ ਸਾਰੀਆਂ ਦੁਆਵਾਂ, ਬਹੁਤ ਸਾਰਾ ਪਿਆਰ ਸਾਰੀ ਟੀਮ ਨੂੰ, ਜਿੰਨੇ ਵੀ ਜਿਨ੍ਹਾਂ ਨੇ ਵੀ ਕੰਮ ਕੀਤਾ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਇੰਨਾ ਸੋਹਣਾ ਕੰਮ ਕੀਤਾ। ਐਂਡ ਵਾਹਿਗੁਰੂ ਅੱਗੇ ਅਰਦਾਸ ਵੀ ਇਹ ਸੁਪਰ ਡੁਪਰ ਹਿੱਟ ਹੋਵੇ ਮੇਰੇ ਭਰਾ ਦੀ ਮੂਵੀ।